ਕੈਨੇਡਾ ਦੇ ਕਰੀਬ 10 ਸਾਲ ਤੋਂ ਪ੍ਰਧਾਨ ਮੰਤਰੀ ਚੱਲੇ ਆ ਰਹੇ ਅਤੇ ਕਈ ਵਾਰ ਵਿਵਾਦਾਂ ਕਾਰਨ ਉਤਰਾਅ ਚੜ੍ਹਾਅ ਦੇਖਣ ਵਾਲੇ justin trudeau ਨੇ ਅਖੀਰ ਜਦੋਂ ਅਸਤੀਫਾ ਦਿੱਤਾ ਤਾਂ ਉਹਨਾਂ ਦੇ ਜਾਨਸ਼ੀਨ ਨੂੰ ਲੈ ਕੇ ਚਰਚਾ ਸ਼ੁਰੂ ਹੋ ਗਈ ਹੈ। ਇਹਨਾਂ ਵਿੱਚ ਇੱਕ ਨਾਂ ਭਾਰਤੀ ਮੂਲ ਦੀ anita anand ਦਾ ਵੀ ਗੂੰਜਿਆ ਹੈ। ਕੌਣ ਹੈ anita anand ਅਤੇ ਇਸ ਦਾ ਇੰਡੀਆ ਨਾਲ ਕੀ ਸੰਬੰਧ ਹੈ? ਇੰਡੀਆ ਦੇ ਕਿਹੜੇ ਦੋ ਸੂਬਿਆਂ ਨਾਲ anita anand ਦੀਆਂ ਜੜ੍ਹਾਂ ਜੁੜੀਆਂ ਹੋਈਆਂ ਨੇ ਅਤੇ ਇਹਨਾਂ ਵਿੱਚੋਂ ਪੰਜਾਬ ਨਾਲ ਉਹਨਾਂ ਦੇ ਸੰਬੰਧ ਬਾਰੇ ਇਸ video ਵਿੱਚ ਚਰਚਾ ਕਰਾਂਗੇ। ਪਹਿਲਾਂ ਗੱਲ ਅਮਰੀਕਾ ਦੇ ਰਾਸ਼ਟਰਪਤੀ ਵਜੋਂ ਸਹੁੰ ਚੁੱਕਣ ਜਾ ਰਹੇ donald trump ਦੇ ਕੈਨੇਡਾ ਨੂੰ USA ਦੀ 51ਵੀਂ ਸਟੇਟ ਬਣਾਉਣ ਦੇ ਮੁੜ ਦਿੱਤੇ ਬਿਆਨ ਦੀ ਕਰਦੇ ਹਾਂ। ਇਸ ਨਾਲ ਕੈਨੇਡਾ ਦੇ ਆਮ ਨਾਗਰਿਕਾਂ ਦੇ ਪ੍ਰਤੀਕਰਮ ਵੀ ਆਉਣੇ ਸ਼ੁਰੂ ਹੋ ਗਏ ਨੇ। ਆਮ ਕੈਨੇਡੀਅਨ ਲੋਕਾਂ ਦੇ ਨਾਲ ਹੀ ਓਨਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ ਦਾ ਵੀ ਇਸ ਬਾਰੇ ਬਿਆਨ ਸਾਹਮਣੇ ਆਇਆ ਹੈ। ਉਂਝ ਕੈਨੇਡਾ ਨੇ ਟਰੰਪ ਦੀ ਇਸ ਤਜਵੀਜ਼ ਉੱਤੇ ਕੋਈ ਤਵੱਜੋ ਨਹੀਂ ਦਿੱਤੀ ਹੈ। ਅਮਰੀਕਾ ਦੇ ਮਨੋਨੀਤ ਰਾਸ਼ਟਰਪਤੀ donald trump ਨੇ ਕੈਨੇਡੀਅਨ ਪ੍ਰਧਾਨ ਮੰਤਰੀ justin trudeau ਦੇ ਅਸਤੀਫੇ ਮਗਰੋਂ ਕੈਨੇਡਾ ਨੂੰ ਅਮਰੀਕਾ ਦਾ 51ਵਾਂ ਸੂਬਾ ਬਣਾਉਣ ਦੀ ਆਪਣੀ ਪੇਸ਼ਕਸ਼ ਦੁਹਰਾਈ ਹੈ। ਟਰੰਪ ਨੇ ਪਿਛਲੇ ਸਾਲ 5 ਨਵੰਬਰ ਨੂੰ ਰਾਸ਼ਟਰਪਤੀ ਦੀ ਚੋਣ ਜਿੱਤਣ ਮਗਰੋਂ ਕੈਨੇਡੀਅਨ ਪ੍ਰਧਾਨ ਮੰਤਰੀ justin trudeau ਨਾਲ ਮੁਲਾਕਾਤ ਕੀਤੀ ਸੀ, ਜਿਸ ਮਗਰੋਂ ਟਰੰਪ ਕੈਨੇਡਾ ਨੂੰ ਅਮਰੀਕਾ ਦਾ 51ਵਾਂ ਸੂਬਾ ਬਣਾਉਣ ਦੀ ਲਗਾਤਾਰ ਇੱਛਾ ਜਤਾਉਂਦੇ ਰਹੇ ਨੇ। ਟਰੰਪ ਕਈ ਵਾਰ ਆਪਣੀ ਸੋਸ਼ਲ ਮੀਡੀਆ ਪੋਸਟ ਵਿੱਚ ਵੀ ਇਸ ਪੇਸ਼ਕਸ਼ ਦਾ ਜ਼ਿਕਰ ਕਰ ਚੁੱਕੇ ਨੇ। ਟਰੰਪ ਦੇ ਪਿਛਲੇ ਕਾਰਜਕਾਲ ਦੌਰਾਨ ਵੀ ਉਹਨਾਂ ਦੇ trudeau ਨਾਲ ਸੰਬੰਧ ਕੋਈ ਬਹੁਤੇ ਚੰਗੇ ਨਹੀਂ ਰਹੇ ਸਨ। ਟਰੰਪ ਨੇ ਸੋਸ਼ਲ ਮੀਡੀਆ ਮੰਚ ਟਰੁੱਥ ਸੋਸ਼ਲ ਉੱਤੇ ਇੱਕ ਪੋਸਟ ਵਿੱਚ ਆਖਿਆ ਕਿ ਕੈਨੇਡਾ ਵਿੱਚ ਬਹੁਤ ਸਾਰੇ ਲੋਕ ਆਪਣੇ ਦੇਸ਼ ਨੂੰ ਅਮਰੀਕਾ ਦਾ 51ਵਾਂ ਸੂਬਾ ਬਣਾਉਣ ਦੇ ਇੱਛੁਕ ਨੇ। ਅਮਰੀਕਾ ਵੱਡੇ ਵਪਾਰਕ ਘਾਟੇ ਅਤੇ ਸਬਸਿਡੀ ਨੂੰ ਸਹਿਣ ਨਹੀਂ ਕਰ ਸਕਦਾ, ਜਿਸ ਦੀ ਕੈਨੇਡਾ ਨੂੰ ਆਪਣਾ ਵਕਾਰ ਬਚਾ ਕੇ ਰੱਖਣ ਦੀ ਲੋੜ ਹੈ। justin trudeau ਨੂੰ ਇਹ ਪਤਾ ਸੀ ਅਤੇ ਉਹਨਾਂ ਅਸਤੀਫਾ ਦੇ ਦਿੱਤਾ। ਟਰੰਪ ਨੇ ਕਿਹਾ, ਜੇ ਕੈਨੇਡਾ ਅਮਰੀਕਾ ਦਾ ਹਿੱਸਾ ਬਣ ਜਾਂਦਾ ਹੈ ਤਾਂ ਨਾ ਕੋਈ ਟੈਕਸ ਹੋਏਗਾ, ਟੈਕਸ ਬਹੁਤ ਘੱਟ ਹੋ ਜਾਣਗੇ ਅਤੇ ਉਹ ਰੂਸੀ ਅਤੇ ਚੀਨੀ ਜਹਾਜ਼ਾਂ ਦੇ ਖਤਰੇ ਤੋਂ ਪੂਰੀ ਤਰ੍ਹਾਂ ਸੁਰੱਖਿਅਤ ਰਹਿਣਗੇ ਜੋ ਲਗਾਤਾਰ ਉਹਨਾਂ ਨੂੰ ਘੇਰੀ ਰੱਖਦੇ ਨੇ। ਨਾਲ ਹੀ ਮਿਲ ਕੇ ਇਹ ਕਿੰਨਾ ਮਹਾਨ ਦੇਸ਼ ਬਣੇਗਾ। ਇਸ ਸਬੰਧ ਵਿੱਚ ਇੱਕ ਫ੍ਰੀਲਾਂਸ ਪੱਤਰਕਾਰ ਨੇ ਕੁਝ ਲੋਕਾਂ ਨਾਲ ਗੱਲਬਾਤ ਕੀਤੀ, ਪਰ ਉਹਨਾਂ ਦੀ ਪ੍ਰਤੀਕਿਰਿਆ ਜਾਣਨ ਤੋਂ ਪਹਿਲਾਂ ਓਨਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ ਨੂੰ ਦੇਖੋ, ਉਹ ਕੀ ਕਹਿ ਰਹੇ ਨੇ।
I know under my watch for Ontario, I'd never be for that at all. We have the greatest country in the world. We have the greatest province anywhere. Any sub-sovereign nation is Ontario, and the rest of the provinces as well.
Do you think he's joking, though?
We would, you know something, to the president, I'll make him a counteroffer. How about if we buy Alaska and we'll throw in Minnesota, Minneapolis at the same time? So, it's not realistic. I know he likes making these comments and he likes joking around. I take that seriously. He may be joking, but under my watch, that will never, ever happen.
ਹੁਣ ਕੈਨੇਡਾ ਦੇ ਕੁਝ ਲੋਕਾਂ ਦੇ ਪ੍ਰਤੀਕਰਮ ਦੇਖ ਲਓ ਅਤੇ ਉਸ ਤੋਂ ਬਾਅਦ ਗੱਲ ਕਰਾਂਗੇ ਕੈਨੇਡਾ ਦੇ ਪ੍ਰਧਾਨ ਮੰਤਰੀ ਬਣਨ ਦੀ ਦੌੜ ਵਿੱਚ ਸ਼ਾਮਲ anita anand ਦੀ।
No. Like, America has enough. They don't need to take the entire, like, Canada.
Yeah. I think it's Kind of very disrespectful thing to say.
Do you think there'd be any advantages for Canada to become the 51st state?
No.
What do Canadians think about Trump?
Some of them like him, actually.
Yeah.
Some of them, like, hate him.
I hate some of
Why do you hate Trump?
I just hate his opinions. I feel like he's so, I don't know, I just don't like him.
He did say that he would reduce taxes by 60% and businesses would double. And you guys would be protected by the largest military in the world if you guys did become part of the United States.
Yeah, but it doesn't mean because of that you should like give away your country, right? Like you could like you cannot say that to the other countries, be like, "Oh, I could make you guys more rich than give your country to me."
Think
It's not that. Yeah, it doesn't work that way.
He's not trying to make it. It's just pure insanity. It's just more craziness, piled higher and deeper. It smells just as bad as it always does.
Would there be any benefits of becoming the 51st state?
I can think of about a million disadvantages. Not one advantage whatsoever.
If I was younger, I'd vote yes. Or I mean, I'd vote no. But now that I'm older, I vote yes.
What benefits would it have for Canada if it were to become the 51st state?
Well, they'd have to spread out a whole bunch of for us to understand, because right now it's just an idea.
How do you guys feel about Donald Trump calling Canada the 51st state?
I don't feel fine with that.
Do you think Canada will become the 51st state?
No, I don't think so.
Would you like it to become the 51st state?
No.
Would Canada benefit by becoming part of the United States by any means?
No. No.
And what's the main difference between Canada and the United States in your opinion?
People are more community oriented here.
Canadians should take Trump serious when he calls Justin Trudeau the governor of the great state of Canada?
No, I don't think so. I don't think you need to take Trump seriously for anything.
Justin Trudeau ਨੇ ਜਦੋਂ ਸੋਮਵਾਰ ਨੂੰ ਪਾਰਟੀ ਮੁਖੀ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਕੀਤਾ ਤਾਂ ਆਖਿਆ ਕਿ ਲਿਬਰਲ ਪਾਰਟੀ ਵੱਲੋਂ ਉਹਨਾਂ ਦਾ ਉੱਤਰਾਧਿਕਾਰੀ ਚੁਣੇ ਜਾਣ ਮਗਰੋਂ ਉਹ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ। justin trudeau 2013 ਵਿੱਚ ਲਿਬਰਲ ਪਾਰਟੀ ਦੇ ਆਗੂ ਬਣੇ ਸਨ ਅਤੇ 2015 ਵਿੱਚ ਉਹਨਾਂ ਪ੍ਰਧਾਨ ਮੰਤਰੀ ਦਾ ਅਹੁਦਾ ਸੰਭਾਲਿਆ ਸੀ। ਟਰੂਡੋ ਦੇ ਅਸਤੀਫੇ ਦੇ ਐਲਾਨ ਮਗਰੋਂ ਅਜੇ ਤੱਕ ਕਿਸੇ ਨੇ ਵੀ ਅਧਿਕਾਰਤ ਤੌਰ ਉੱਤੇ ਉਹਨਾਂ ਦੇ ਬਦਲ ਵਜੋਂ ਆਪਣਾ ਨਾਂ ਪੇਸ਼ ਨਹੀਂ ਕੀਤਾ, ਪਰ ਲਿਬਰਲ ਪਾਰਟੀ ਦੇ ਕਈ ਸੀਨੀਅਰ ਆਗੂ ਪਾਰਟੀ ਲੀਡਰ ਬਣਨ ਦੀਆਂ ਗਿਣਤੀਆਂ ਮਿਣਤੀਆਂ ਵਿੱਚ ਪੈ ਗਏ ਨੇ। ਇਹਨਾਂ ਵਿੱਚ ਸਾਬਕਾ ਰੱਖਿਆ ਮੰਤਰੀ ਅਤੇ ਓਕਵਿਲ ਤੋਂ ਐਮਪੀ anita anand, ਅਰਥ ਸ਼ਾਸਤਰੀ ਅਤੇ ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ 59 ਸਾਲਾ ਮਾਰਕ ਕਾਰਨੀ, ਮੌਜੂਦਾ ਵਿੱਤ ਮੰਤਰੀ ਡੋਮਿਨਿਕ ਲੇਬਲਾਂ, ਆਲਮੀ ਸੂਝ-ਬੂਝ ਵਾਲੇ ਮੰਨੇ ਪਰਮੰਨੇ ਵਕੀਲ ਫਰੈਂਕੋਜ ਫਿਲਿਪਸ ਚਿੰਪੈਂਜੀ, ਟੀਵੀ ਹੋਸਟ ਤੋਂ ਸਿਆਸਤ ਵਿੱਚ ਆਈ ਅਤੇ ਦੋ ਵਾਰ ਬ੍ਰਿਟਿਸ਼ ਕੋਲੰਬੀਆ ਦੀ ਪ੍ਰੀਮੀਅਰ ਜਾਣੀ ਮੁੱਖ ਮੰਤਰੀ ਰਹਿ ਚੁੱਕੀ ਕ੍ਰਿਸਟੀ ਕਲਾਰਕ, ਪਿਛਲੇ ਮਹੀਨੇ ਵਜ਼ਾਰਤ ਤੋਂ ਅਸਤੀਫਾ ਦੇ ਕੇ ਟਰੂਡੋ ਵਿਰੁੱਧ ਬਗਾਵਤ ਦਾ ਬਿਗਲ ਵਜਾਉਣ ਵਾਲੇ 40 ਸਾਲਾ ਸਿਆਨ ਫਰੇਜ਼ਰ, ਸਾਬਕਾ ਲਿਬਰਲ ਐਮਪੀ ਫਰੈਂਕ ਵੇਲਿਸ ਅਤੇ ਸਾਬਕਾ ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਪ੍ਰਮੁੱਖ ਨੇ। ਪਾਰਲੀਮੈਂਟ 24 ਮਾਰਚ ਤੱਕ ਠੱਪ ਹੋਣ ਕਾਰਨ ਲਿਬਰਲਾਂ ਨੂੰ 2 ਮਹੀਨੇ ਦਾ ਸਮਾਂ ਮਿਲ ਗਿਆ, ਪਰ ਆਗਾਮੀ ਚੋਣਾਂ ਦੇ ਮੱਦੇਨਜ਼ਰ ਇਹ ਬਹੁਤ ਘੱਟ ਸਮਾਂ ਹੈ।
Hello, my name is Anita Anand, the Member of Parliament for Oakville.
Party leader ਅਤੇ ਪ੍ਰਧਾਨ ਮੰਤਰੀ ਬਣਨ ਦੀ ਦੌੜ ਵਿੱਚ ਜਿਹੜੇ ਆਹ ਅੱਧੀ ਦਰਜਨ ਤੋਂ ਵਧੇਰੇ ਨਾਂ ਸਾਹਮਣੇ ਆ ਰਹੇ ਨੇ, ਇਹਨਾਂ ਵਿੱਚੋਂ ਸਭ ਤੋਂ ਵੱਧ ਧਿਆਨ ਖਿੱਚਿਆ ਹੈ anita anand ਨੇ। anita anand ਦਾ ਪੂਰਾ ਨਾਂ ਅਨੀਤਾ ਇੰਦਰਾ ਆਨੰਦ ਹੈ। ਪੇਸ਼ੇ ਵਜੋਂ ਲਾਇਰ ਅਤੇ ਓਨਟਾਰੀਓ ਦੇ ਹੀ ਓਕਵਿਲ ਤੋਂ ਮੈਂਬਰ ਪਾਰਲੀਮੈਂਟ ਅਨੀਤਾ ਦਾ ਜਨਮ 20 ਮਈ 1967 ਨੂੰ ਨੋਵਾ ਸਕੋਸ਼ੀਆ ਵਿੱਚ ਹੋਇਆ। ਉਹਨਾਂ ਦੇ ਮਾਪੇ ਇੰਡੀਆ ਤੋਂ ਸਨ ਅਤੇ ਦੋਵੇਂ ਡਾਕਟਰ ਸਨ। ਕਰੀਬ 58 ਸਾਲਾ anita anand ਦੇ ਪਿਤਾ ਐਸ ਵੀ ਆਨੰਦ ਮੂਲ ਰੂਪ ਵਿੱਚ ਤਾਮਿਲਨਾਡੂ ਦੇ ਸਨ ਅਤੇ ਪ੍ਰਸਿੱਧ ਸਰਜਨ ਸਨ। ਉਹਨਾਂ ਦੀ ਮਾਤਾ ਸਰੋਜ ਡੀ ਰਾਮ ਪੰਜਾਬ ਤੋਂ ਸਨ। ਉਹਨਾਂ ਦੀਆਂ ਦੋ ਭੈਣਾਂ ਗੀਤਾ ਆਨੰਦ ਅਤੇ ਸੋਨੀਆ ਆਨੰਦ ਨੇ। ਗੀਤਾ ਵੀ ਉਹਨਾਂ ਦੀ ਤਰ੍ਹਾਂ ਵਕੀਲ ਹੈ, ਜਦਕਿ ਦੂਜੀ ਭੈਣ ਮਾਪਿਆਂ ਵਾਂਗ ਡਾਕਟਰ। 2019 ਵਿੱਚ ਸਿਆਸਤ ਵਿੱਚ ਆਉਣ ਵਾਲੀ anita anand ਨੇ ਆਪਣੇ ਛੋਟੇ ਜਿਹੇ ਸਿਆਸੀ ਸਫ਼ਰ ਵਿੱਚ ਉੱਚ ਮੁਕਾਮ ਹਾਸਲ ਕੀਤਾ ਹੈ। ਉਹ ਸਰਕਾਰ ਵਿੱਚ ਮੰਤਰੀ ਵੀ ਰਹਿ ਚੁੱਕੀ ਹੈ। anita anand ਤੋਂ ਪਹਿਲਾਂ ਵੀ ਭਾਰਤੀ ਮੂਲ ਜਾਂ ਭਾਰਤੀ ਪਿਛੋਕੜ ਵਾਲੇ ਲੋਕ ਵਿਦੇਸ਼ਾਂ ਵਿੱਚ ਉੱਚ ਅਹੁਦਿਆਂ ਤੇ ਪਹੁੰਚੇ ਨੇ। ਇਹਨਾਂ ਵਿੱਚ ਅਮਰੀਕਾ ਦੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਅਤੇ ਇੰਗਲੈਂਡ ਦੇ ਪ੍ਰਧਾਨ ਮੰਤਰੀ ਬਣੇ ਰਿਸ਼ੀ ਸੁਨਕ ਦਾ ਨਾਂ ਜ਼ਿਕਰਯੋਗ ਹੈ। ਉਂਝ justin trudeau ਦੇ ਅਸਤੀਫੇ ਮਗਰੋਂ ਕੈਨੇਡਾ ਦੇ ਇੰਡੀਆ ਨਾਲ ਸੰਬੰਧ ਸੁਖਾਵੇਂ ਹੋਣ ਦੀਆਂ ਖਬਰਾਂ ਅਤੇ ਚਰਚਾ ਵੀ ਛਿੜ ਪਈ ਹੈ। ਇੰਡੀਆ ਦਾ ਵੱਡਾ ਹਿੱਸਾ ਮੀਡੀਆ ਇਸ ਨੂੰ ਉਭਾਰ ਰਿਹਾ ਹੈ। ਅਜਿਹਾ ਇਸ ਕਰਕੇ ਵੀ ਹੋ ਰਿਹਾ ਕਿ trudeau ਨੇ ਖਾਲਿਸਤਾਨੀ ਪੱਖੀ ਆਗੂ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ ਵਿੱਚ ਇੰਡੀਆ ਉੱਤੇ ਦੋਸ਼ ਲਾਏ ਸਨ। justin trudeau ਨੇ ਤਾਂ ਕੈਨੇਡਾ ਦੀ ਪਾਰਲੀਮੈਂਟ ਵਿੱਚ ਖੜ੍ਹੇ ਹੋ ਕੇ ਇਸ ਮਾਮਲੇ ਵਿੱਚ ਇੰਡੀਆ ਸਰਕਾਰ ਅਤੇ ਇੰਡੀਆ ਦੀਆਂ ਏਜੰਸੀਆਂ ਉੱਤੇ ਉਂਗਲ ਚੁੱਕੀ ਸੀ। ਹੁਣ ਕਿਹਾ ਜਾਣ ਲੱਗਿਆ ਕਿ trudeau ਦੇ ਜਾਣ ਨਾਲ ਇੰਡੀਆ ਕੈਨੇਡਾ ਸੰਬੰਧ ਸੁਖਾਵੇਂ ਹੋਣਗੇ, ਪਰ ਅਜਿਹਾ ਲੱਗਦਾ ਨਹੀਂ। ਇਸ ਬਾਰੇ ਤਾਂ ਸਮਾਂ ਆਉਣ ਤੇ ਪਤਾ ਲੱਗੇਗਾ, ਪਰ ਹੁਣ ਸਭ ਦਾ ਧਿਆਨ ਕੈਨੇਡਾ ਦੇ ਅਗਲੇ ਬਣਨ ਵਾਲੇ ਪ੍ਰਧਾਨ ਮੰਤਰੀ ਅਤੇ ਅਗਲੀਆਂ ਫੈਡਰਲ ਚੋਣਾਂ ਅਤੇ ਉਸ ਮਗਰੋਂ ਇਮੀਗ੍ਰੇਸ਼ਨ ਨੀਤੀ ਵਿੱਚ ਆਉਣ ਵਾਲੇ ਬਦਲਾਅ ਵੱਲ ਲੱਗਿਆ ਹੋਇਆ ਹੈ।